ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਵਾ ਮਾਂਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆਰਾਧਿਆ ਪੂਰਨ ਸਤਗੁਰ ਗਿਆਨ ਰਹਾਉ ਜਿੱਤ ਘਟ ਵਸੈ ਪਰਮ ਬ੍ਰਹਮ ਸੋਹੀ ਸੁਹਾਵਾ ਥਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਦ ਭੇ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ ਸਤੀਵਾਉ ਨਾ ਲੱਗਈ ਸਤਗੋ ਰਖੇ ਆਪ ਗੁਰ ਨਾਰਾਇਣ ਦਿਓ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠਾ ਸਭ ਕਿਛ ਪਾਇਆ ਜਨ ਨਾਨਕ ਸਤਿ ਬਲੇਹਾਰ ਗੌੜੀ ਮਹੱਲਾ ਪੰਜ ਮਾਨ ਸੂਕੇ ਹਰੇ ਕੀ ਅੱਖ ਨਮਾਹੇ ਅੰਮ੍ਰਿਤ ਦ੍ਰਿਟ ਸੱਚ ਜੀਵਾਈ ਕਾਟੇ ਕਾਇਟ ਪੂਰੀ ਗੁਰਦੇਵ ਸਿਵ ਕੋ ਦਿਨੀ ਆਪਣੀ ਸੇਵ ਰਹਾ ਮਟ ਗਈ ਚਿੰਤ ਪੁਨੀ ਮਨ ਆਸਾ ਕਰੀਂਦੇ ਆ ਸਤਗੁਰ ਗੁਣ ਤਾਸਾ ਦੁਖ ਨਾ ਠੇ ਸੁਖ ਆਏ ਸਮਾਏ ਢੀਲਣਾ ਪਰੀ ਜਾਂ ਗੁਰ ਫਰਮਾਈ ਇਸ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ 5 ਤਾਪ ਗਏ ਪਾਈ ਪ੍ਰਸਾਤ ਸੀਤਲ ਪੈ ਕੀਨੀ ਪ੍ਰਦਾਤ ਪ੍ਰਾਪ ਕਰਪਾ ਤੇ ਭੈ ਸੋਏ ਲੇ ਜਨਮ ਜਨਮ ਕੇ ਬਿਸ਼ਰੇ ਮੇਲੇ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕਾ ਬਿਨ ਸਹਥਾ ਸਹਿ ਸੁਪਾਏ ਬੋਲੇ ਹਰ ਬਾਣੀ ਆਠ ਪੈਰ ਪ੍ਰਸ ਜਿਮ ਰੂਪ ਰਾਣੀ ਦੁਖ ਦਰਦ ਜਮ ਨੇੜ ਨਾ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪਈਮਾ ਜਿਸ ਸਿਮਰਤ ਦੁਖ ਸਮਝਾਏ ਨਾਮ ਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇੱਕ ਸਬੈਨ ਨਾਹੀ ਦੂਜਾ ਕੋਈ ਜਾ ਕੇ ਡਿਟ ਸਦਾ ਸੁਖ ਹੋਏ ਸਾਜਨ ਮੀਤ ਸਿਖਾ ਕਰ ਏਕ ਹਰ ਹਰ ਅੱਖਰ ਮਨ ਮਾ ਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਾਂ ਕੋਟ ਬਿਗਣ ਹਰੇਕ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ RAM ਰਸੇ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਂ ਸਰਹਾਉ ਸਰਬ ਕਲਿਆਣ ਸੁਖ ਸਹਿ ਜਿ ਨਿਦਾਨ ਜਾਂ ਕਹਿ ਰਿਦਾਸ ਸਹਿ ਭਗਵਾਨ ਔਖਦ ਮੰਤਰ ਤੰਤ ਸਹ ਸ਼ਾਰ ਕਰਨੈ ਹਾਰ ਦੇ ਮੈਂ ਧਾਰ ਤਜ ਸਭ ਭਰਮ ਭਜਿਓ ਪਾਰ ਬ੍ਰਹਮ ਕਉ ਨਾਨਕ ਅਟਲ ਇਹ ਧਰਮ ਗਉੜੀ ਮਹੱਲਾ ਪੰਜਵਾ ਸਾਧ ਪਹੀ ਗੁਰੂ ਗੋਬਿੰਦ ਪਾਹੀ ਤਾਪ ਆ ਬਿਨ ਸੇ ਮਿਲ ਪਾਈ ਰਹਾਉ ਰਾਮ ਨਾਮ ਨੇ ਤੇਰਸਨ ਬਖਾਨ ਬਿਨ ਸੇ ਰੋਗ ਪੈ ਕਲਿਆਣ ਪਾਰਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨੇਤ ਨੀਤ ਗਈ ਬਿਆ ਦੁਬਰੀ ਜਨਮੀਤ ਮਨ ਮਚ ਕਰਮ ਪ੍ਰਵ ਆਪਣਾ ਤਿਆਹੀ ਨਾਨਕ ਦਾਸ ਤੇਰੀ ਸ਼ਰਣਾਇ ਗੌੜੀ ਮਹਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮਗੇ ਪੂਰਨ ਪਈ ਸੇਵ ਰਹਾਉ ਸੀਤ ਲਾਤੇ ਰਖਿਆ ਬਿਹਾਰੀ ਪਰਬ੍ਰੰਪਾ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰੇ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾ ਫਿਰ ਘਰ ਬੈਸੋ ਹਰ ਜਨ ਪਿਆਰੇ ਸਤਗੁਰ ਤੁਮਰੇ ਕਾਜ ਸਵਾਰਿ ਰਹਾਉ ਦੋਇ ਤੇ ਦੋਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੀ ਬਾਦਸ਼ਾਹ ਸਾ ਸਭ ਅਸਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੀ ਪ੍ਰਵੇ ਅੰਤਰ ਜਾਮੀ ਨਾਨਕਿ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜ ਮਾਨ ਰਾਗ ਪਿਤਾ ਪ੍ਰਾ ਮੇਰੀ ਮੋਇ ਨਿਰਗੁਣ ਸਵਗੁਣ ਤੇਰੇ ਰਹਾ ਪੰਜ ਬਿਖਾਦੀ ਇੱਕ ਗਰੀਬਾ ਰੱਖੋ ਰੱਖਣਾਰੇ ਕਿਝ ਕਰੇ ਅਨਭਉਤ ਸੰਤਾ ਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਉ ਭਾਂਤੀ ਛੋਡੈ ਕਤਹੂ ਨਾਹੀ ਇੱਕ ਬਾਦ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਹੀ ਕარი ਕਿਰਪਾ ਸੰਤ ਮਿਲੇ ਮੋਏ ਤਿੰਤੇ ਧੀਰਜ ਪਾਇਆ ਸੰਤੀ ਮੰਤ ਦੀ ਓ ਮੋਏ ਨਿਰਪਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿ ਸੁਹੇਲੀ ਬਾਣੀ ਕਉ ਨਾਨਕ ਮਨ ਪਿਆ ਪ੍ਰਗਾਸ ਆ ਪਾਇਆ ਪਾ ਨਿਰਬਾਣੀ ਬਿਲਾਵਲ ਮਹੱਲਾ ਪਈਮਾ ਸਰਬ ਕਲਿਆਣ ਕੀਏ ਗੁਰਦੇਵ ਸੇਵਕੀ ਆਪਣੀ ਲਾਇਓ ਸੇਵਾ ਬਿਗਨਣਾ ਲਾ ਕੇ ਜਾਪੇ ਅਲਖਿਆ ਭੇਵ ਤਰਤਪਨੀਤ ਭਈ ਗੁਣ ਗਾਏ ਦੁਰਤ ਗਿਆਨ ਹਰ ਨਾਮ ਧਿਆਏ ਰਹਾ ਸਮਣੀ ਤਾਈ ਰਵਿਆ ਆਪ ਆਦਿ ਜੁਗਾਦ ਜੰਕਾ ਵਣ ਪ੍ਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮੀਠੇ ਨਿਰ ਬਿਗਣ ਹੋਏ ਸੋ ਤਾਈ ਬੂਠੇ ਸਭ ਸੁਖ ਪਾਈ ਸਤ ਗੁਰ ਤੂਠੇ ਪਾਰ ਬਰਮ ਪ੍ਰਾਪੇ ਰਖਵਾਲੀ ਜਿੱਥੈ ਕਿਥੈ ਦਿਸੈ ਨਾਲੀ ਨਾਨਕ ਦਾਸ ਕਸਮ ਪ੍ਰਤਮਾ ਲੀ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਾਵੇ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰਦੂ ਘਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਥ ਕਥਾ ਅੰਮ੍ਰਿਤ ਪ੍ਰਭਾਣੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਮਾ ਸਾਧ ਪਾਈ ਗੁਰ ਸਤਗੁਰ ਪੂਰੀ ਸੁਖ ਉਪਜੇ ਬਾਜੇ ਅਨਹੈ ਤੂ ਰਿ ਰਹਾ ਤਾਪਾ ਸੰਤਾ ਬਿਨਾਸੇ ਹਰਿ ਸਿਮਰਤ ਕਿਲ ਵਿਖ ਸਬ ਨਾਸੇ आनंद करो मेल सुंदर नारी गुरु नानक मेरी पैंज सवारी बिलावल महल्ला पंजमा सगले आनंद ਕੀ ਆਪਨ ਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਨਾ ਹੋਏ ਕਿਰਪਾ ਲਾ ਬਿਕਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀਆਂ ਅਰਜਾਹਰ ਗੋਬਿੰਦ ਕੀ ਸੋਕ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਣ ਤ੍ਰਿ ਪਵਨ ਹਰਿਆ ਹੋਏ ਸਗਲੇ ਜੀ ਸਾਦਾਰਿਆ ਮਨ ਚੇ ਨਾਨਕ ਫਲ ਪਾਏ ਪੂਰਣੇ ਚ ਪੁਜਾਰਿਆਂ ਬਿਲਾਵਲ ਮਹੱਲਾ ਪੰਜਮਾ ਰੋਗ ਗਿਆ ਪ੍ਰਭ ਆਪ ਕੋ ਆਇਆ ਨੀਂਦ ਪਈ ਸੁਖ ਸਹਿਜ ਕਰਿਆ ਹਰਹਾ ਰਾਜੇ ਰਾਜੇ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਦਮਾਇ ਧਿਆਈ ਨਾਨਕ ਗੁਰਪੂਰੀ ਸ਼ਰਣਾਹੀ ਜਿਨੇ ਆਪਣੇ ਨਾਮ ਕੀ ਪੈਂਜਰ ਖਾਂਏ ਬਿਲਾ ਬਲੇ ਮਹੱਲਾ ਪੰਜਵਾ ਤਾਉ ਸੰਤਾਉ ਸੰਗ ਲੇ ਗਏ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾ ਤੇਰੀ ਮੰਡਲੀ ਤੇਰਾ ਮੰਤਨ ਆ ਰੋਗ ਗੁਣ ਗਾਵੋ ਨਿਤ ਰਾਮ ਕੇ ਇਹ ਔਖਤ ਜੋਗ ਆਇ ਬਸੂ ਕਰ ਦੇਸ ਮੈਂ ਇਹ ਪੜੇ ਸੰਜੋਗ ਨਾਨਕ ਪ੍ਰਭ ਸੁ ਪਰਸਨ ਪੈ ਲੈ ਗੇ ਬਿਉ ਬਿਲਾਵਨ ਮਹੱਲਾ ਪਇਮਾਨ ਬੰਦਨ ਕਾਟਿਆ ਪ੍ਰਭ ਆ ਕਿਰਪਾਲ ਦੀਨ ਦਿਆਨ ਪ੍ਰਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਨ ਸੁਖੀ ਭਿਆ ਪ੍ਰਮਤਿ ਆਵਣ ਜੋਗ ਰਹਾਉ ਔਕੜਾ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ ਸਾਧ ਸੰਗ ਮੰਤਨ ਹਿਤੈ ਫਿਰ ਦੁੱਖ ਨ ਜਾਪੈ ਹਰ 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 ਜਾਪੀਐ ਅੰਤਰ ਨਿਵਲਾਈ ਕਿਰ ਵਿਖੋ ਤਰੈ ਸੋ ਦੋਇ ਸਾਧੂ ਚਰਨਾਂ ਈ ਸੁਨਤ ਜਪਤ ਹਰ ਨਾਮ ਜਸ ਤਾਂ ਕੇ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜ ਮਾ ਹਰੇ ਹਰੇ ਹਰਿਆ ਰਦੀਆਂ ਹੋਈਆਂ ਯਾਰੋਗ ਰਾਮਚੰਦ ਕੇ ਨਾ ਠਕਾ ਜਨਮ ਆ ਰਿਆ ਰੋਗ ਰਹਾ ਗੁਰਪੂਰਾ ਹਰ ਜਾਪੀਐ ਨਿਤ ਕੀਚਾ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸੁ ਜ਼ਿਮਰਤ ਸੁਖ ਪਾਈਐ ਬਿਨ ਸਹਿਬ ਯੋਗ ਨਾਨਕ ਪ੍ਰਸਨ ਨਾ ਕੀ ਕਰਨ ਕਾਰਣ ਜੋ ਰਾਗ ਬਿਲਾਵਲ ਮਹੱਲਾ ਪੈਮਾ ਦੁਪ ਦੇ ਘਰ ਪੰਜ ਮਾਏ ਕੋ ਅੰਕਾਰ ਸਤਿਗੁਰ ਪ੍ਰਸਾਦ ਆਵਰੇ ਉਪਾਉ ਸਤਿ ਅਗੇ ਆਦਾਰੂ ਨਾਮ ਲਿਆ ਤਾ ਪਾ ਸੁਆਮੀ ਤੇ ਰੋਸੀ ਤਨ ਮਨ ਪਿਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੇ ਰੱਖੇ ਆਪਣੀ ਕਰਮੇ ਹਰਹਾ ਬਾਹਾਂ ਪਕੜ ਪ੍ਰਾਕਾਂਡਿਆ ਕੀ ਨਾਇ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਮਿਲਾਵਲ ਮਹੱਲਾ ਪੰਜਵਾਂ ਰੋਗ ਮਿਟਾਇਆ ਆ ਪ੍ਰਭ ਉਜਿਆ ਸੁਖ ਸਾਤ ਅਨਪਰਤਾਪਿਆ ਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਪਾਹੀ ਅੰਤਿ ਸ ਕੀ ਸ਼ਰਣਾਗਤੀ ਜੋ ਸਦਾ ਸਹਾਈ ਰਹਾਉ ਵਰਤੇ ਕਦੇ ਨਾ ਹੋਵਹੀਂ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਵਿਲਾਵਲ ਮਹੱਲਾ ਪੰਜਵਾਂ ਤਾਤੀ ਵਾ ਉਹਨਾਂ ਲੱਗਈ ਪਾਰ ਬ੍ਰਹਮ ਚਨਣਾਹੀ ਚੌਂ ਗਿਰਦਾ ਮਾਰੈ ਰਾਮਕਾਰ ਦੁੱਖ ਲਗੈ ਨਾ ਪਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਬਨਾਈ ਰਾਮਨਾਮ ਔਖ ਦੀ ਆਇ ਕਾਲਮ ਲਾਇ ਰਹਾਉ ਰਾਖਲੇ ਇਤਨੇ ਰੱਖਣ ਹਰ ਸਬਿਆਦ ਮਿਟਾਈ ਕੌਨਾ ਨੇ ਕਿਰਪਾ ਪਈ ਪ੍ਰਾਪੇ ਸਹਾਈ ਮਿਲਾਵਲ ਮਹੱਲਾ ਪੰਜਵਾਂ ਆਪਣੇ ਬਾਲ ਕੇ ਆਪ ਰੱਖਿਐਨ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸੰਹਜ ਆਨੰਦ ਭਈ ਪੂਰਨ ਭਈ ਸੇਵ ਰਹਾ ਭੋਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਈ ਜਿਵਾਲਿਆਨ ਜਾਂਕਾ ਵਡ ਪਰਤਾਪ ਦੋਖ ਮਾਰੇ ਬਖਸ਼ਿਆ ਨੇ ਆਪਣੀ ਕਲਤਾਰੀ ਮਰ ਬਾਝ ਤੇ ਫਲ ਦਿੱਤਿਆ ਨਾਨਕ ਬਲਿਹਾਰੀ ਬਿਲਾਵਲ ਮਹੱਲਾ ਪੰਜਵਾਂ ਤਾਪ ਲਾਹਿਆ ਗੁਰ ਸਿਰਜਣਹਾਰ ਸਤਿਗੁਰੇ ਆਪਣੇ ਕੋ ਬਲ ਜਾਹੀ ਜਿਨ ਪੈਜ ਰੱਖੀ ਸਾਰੇ ਸੰਸਾਰ ਹਾ ਕਰਮਸਤ ਧਾਰ ਬਾਲਕ ਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸਦੀਨੋ ਦਾਸ ਕੀ ਲਾਜ ਰੱਖੈ ਮਿਰਵਾਨ ਗੁਰੂ ਨਾਨਕ ਬੋਲੈ ਦਰਗਹਿ ਪ੍ਰਵਾਨ ਬਿਲਾਵਲ ਮਹੱਲਾ ਪੰਜ ਮਾਨ ਤਾ ਪਾਪ ਤੇ ਰੱਖੇ ਆਪ ਸੀਤਲ ਪੈ ਗੁਰ ਚਰਣੀ ਲਾਗੇ RAM ਨਾਮ ਮਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਜਤ ਪ੍ਰਾਦਿਨੇ ਜਗਤਿ ਉਧਾਰਨ ਆਵਖਣ ਪਰਤਾਪ ਦੁੱਖ ਬਿਨਸੀ ਸੁਖੀ ਆਨੰਦ ਪਰਵੇਸਾ ਤ੍ਰਿਸ਼ਣ 부ਜੇ ਮਨ ਤਨ ਸਵਜਰਾਪ ਅਨਾਥ ਕੋ ਨਾਥ ਸ਼ਰਨ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਸ਼ਲ ਪੈ ਪੰਜੇ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹੱਲਾ ਪੰਜ ਮਾ ਕ੍ਰਿਸ਼ਨ ਆਨ ਸਿਮਰ ਪ੍ਰਭ ਆਪਣਾ ਮਨ ਤਨ ਪੈ ਅਰੁਗਾ ਕੋਟ ਬਿਗਣ ਲਾਥੇ ਪ੍ਰਾਚਰਣਾ ਪਰਟੇ ਪੜੇ ਸੰਜੋਗਾ ਰਾ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸੱਚਾ ਸਾਵੇ ਮਿੱਤ ਵਡਾਈ ਭਗਤ ਵਚਨ ਦੇ ਹਲਾ ਸੰਤਾਂ ਕੀ ਪੈ ਜੇ ਰੱਖਦਾ ਆਇਆ ਆਦਿ ਬਿਰਧ ਪ੍ਰਤਪਨ ਲੰ ਹਰੇ ਅਮਰਤ ਨਾਮ ਪੋਜਨ ਨਿਤ ਪੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾ ਸਵਨ ਅਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸੁ ਅਮੀ ਮੇਰਾ ਸਰਬਕਲਾ ਬਣਿਆ ਪ੍ਰਗਟ ਪੈ ਸਗਲੇ ਜੁਗ ਅੰਤਰ ਗੁਣਣਾ ਨੇ ਕੀ ਵਡਿਆਹੀ ਸੋਰਠ ਮਹੱਲਾ ਪਇਮਾਨ ਸੂਖ ਮੰਗਲ ਕਲਿਆਣ ਸਹਿ ਤੁਨ ਪ੍ਰਭ ਕੇ ਚਰਨ ਨਿਹਾਰਿਆ ਰੱਖਣ ਹਾਰੈ ਰਾਖਿਓ ਬਾਰਿਗ ਸਤਗੁਰ ਤਾ ਪਿਉ ਤਾਰਿਆ ਉਬਰੀ ਸਤਗੁਰ ਕੀ ਚਰਨਾਈ ਜਾਂ ਕੀ ਸੇਵਨਾ ਬਿਰਤੀ ਜਾਇ ਰਹਾ ਘਰ ਮੈਂ ਸੂਖ ਬਾਰ ਪਨ ਸੂਖਾ ਪ੍ਰਵੇ ਆਪਣੇ ਭੈ ਦੇ ਅੱਲਾ ਨਾਨਕ ਬਿਗਨਣਾ ਲਾਗੈ ਕੋ ਮੇਰਾ ਪ੍ਰਭੂਆ ਕਿਰਪਾਲਾ ਸੋਰਠ ਮਹੱਲਾ ਪਈਮਾਨ ਗਏ ਕਲੇਸ਼ ਰੋਸ ਸਭ ਨਾਸੀ ਪ੍ਰਵੇ ਆਪਣੇ ਕਿਰਪਾ ਧਾਰੀ ਆਟ ਪੈ ਰਿਆਰਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੂੰ ਸੁਖ ਸੰਪਤ ਰਾਸ ਰਾਖ ਲਿਓ ਭਾਈ ਮੇਰੇ ਕੋ ਪ੍ਰਵ ਅਗੇ ਅਰਦਾਸ ਰਹਾ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਕਕਮ ਭਰੂਸਾ ਕਉ ਨਾਨਕ ਗੁਰ ਪੂਰਾ ਪੇਟਿਓ ਮਿਟਿਓ ਸੰਗਲਿਆਂ ਦੇ ਸਾ ਸੋ ਰਠ ਮਹੱਲਾ ਪਈ ਮਾਂ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੂਗੇ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਾਣ ਸਮਰੱਤ ਸੁਆਮੀ ਪੂਰਨਪੁਰਖ ਵਿਦਾਤਾ ਰਹਾ ਆਨੰਦ ਬਿਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਪੈਂਦਿਆਲਾ ਜੈ ਜੈਕਾਰ ਪਹਿਂ ਜਾ ਪੀਤਰ ਹੋ ਆ ਪਾਰ ਬਰਮ ਰਖਵਾਲਾ ਸੋਰਠ ਮਹੱਲਾ ਪੈਮਾਨ ਦੁਰਤ ਕਵਾਇ ਹਰ ਪਵ ਆਪੇ ਸਾ ਸੰਸਾਰਿ ਉਬਾਰਿਆ ਪਾਰ ਪਰੰਪਰਾ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵ ਮੰਤਾਂ ਦੇ ਸੁਖਾਲੀ ਰਹਾਉ ਪਤ ਤਿ ਉਦਾਰਣ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ਲੇ ਸਾ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪਇਮਾ ਮੱਖੀਆਂ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਸ਼ਰਣੀ ਉਪਰੇ ਕਾਜ ਸਗਲ ਸਵਾਰੀ ਹਰ ਜਨ ਸਿਮਰਿਆ ਨਾਮ ਇਹਦਾਰ ਤਾਪ ਉਤਾਰਿਆ ਸਤਗੁਰੂ ਪੁਰਾ ਆਪਣੀ ਕਿਰਪਾ ਧਾਰ ਹਾਂ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੋ ਰੱਖਿਆ ਵੱਡੀ ਵੱਡਿਆ ਇਨਾਨੰਕ ਤੇ ਕੀ ਸਾਜ ਸ਼ਬਦ ਸਤਿ ਭਾਖੇ ਆ ਸੋਰਠ ਮਨਲਾ ਪਈਮਾਂ ਪਹਿ ਕ੍ਰਿਪਾਲ ਗੁਰੂ ਗੋਵਿੰਦਾ ਸਗਲ ਮਨੋਰਥ ਪਾਈ ਅਜ ਤਰ ਪਹਿ ਲਾਗ ਹਰ ਚਰਣੀ ਗੋਵਿੰਦ ਕੇ ਗੁਣ ਗਾਈ ਪੜੋ ਸਮੂਰਤ ਪੂਰਾ ਸਾਥ ਸਹਿਜ ਆਨੰਦ ਨਾਮ ਜਬ ਵਾਜੇ ਅਨਹ ਤੂ ਰਹਾ ਮੇਰੇ ਸੁਆਮੀ ਪ੍ਰੀਤਮ ਆਪਣੇ ਕਰਮੰਦਰ ਸੁਖ ਦਾਈ ਹਰ ਨਾਮ ਨਦਾਨ ਨਿਵਜਨ ਪਿਆ ਸਗਲੀ ਇਛ ਪਜਾਈ ਸ਼ੋਰਟ ਮਨ ਲਾ ਪਈ ਮਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਪਿ ਸੁਰ ਨਾਈ ਮਨ ਚਿੰਦੇ ਅਡਾ ਪਲ ਪਾਈ ਰਾਮ ਸਤ ਗੁਰ ਪੂਰੈ ਤਾਪ ਗੁ ਆਇ ਆਪਣੀ ਕਿਰਪਾ ਧਾਰੀ ਪਰ ਬ੍ਰਹਮ ਪ੍ਰਪੇਂਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਬੰਗਲੇ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਪਤ ਰਖੀ ਪਰਮੇਸ਼ਰ ਉਦਰੇ ਸਭ ਸੰਸਾਰੋ ਸੂਰਠ ਮੰਨ ਲਾ ਪਈ ਮਾਨ ਮੇਰਾ ਸਤਿਗੁਰ ਖਵਾਲਾ ਹੋਆ ਧਾਰਿ ਕਿਰਪਾ ਪ੍ਰਵਾਹ ਦੇ ਰੱਖਿਆ ਗੋਬਿੰਦ ਨਵਾਂ ਨਿਰੋਵਰ ਹਾਂ ਤਾਬ ਗਿਆ ਪ੍ਰਵਿਆ ਮਿਟਾਇਆ ਜਨ ਕੀ लाज ਰਖਾਈ ਸਾਧ ਸੰਗਤਿ ਸਫਲ ਪਾਈ ਸਤਿਗੁਰ ਕੈ ਬਲ ਜਾਈ ਹਲਤ ਪਰਤ ਪ੍ਰਭ ਦੁਆਏ ਸਬਾਰੇ ਹਮਰਾ ਗੁਣਿ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰਤੀ ਰਾ ਸਫਲ ਕਾਰਮ ਸਤਿ ਧਾਰਿਆ ਸੋਰਠ ਮਹੱਲਾ ਪਈਮਾ ਜੀ ਜੰਤਰ ਸਦਕੇ ਕੀਏ ਸੋਈ ਸੰਸਾਈ ਆਪਣੀ ਸੇਵ ਕੀ ਆਪੇ ਰਖੈ ਪੂਰਣ ਭਈ ਬਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਾਰਾ ਕੀ ਹੋਈ ਸਰਬ ਦਿ얄 ਰਹਾਉ ਅਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਟ ਲਾਇ ਰੱਖਿਆ ਜੋ ਬਾਰਕ ਪਿਤ ਮਾਤਾ ਸੋਰਠ ਮਹੱਲਾ ਪੰਜਵਾਂ ਠਾਣ ਪਾਈ ਕਰਤਾ ਰੇ ਤਾਬ ਛੋੜ ਗਿਆ ਪਰਵਾਰ ਗੁਰਪੁਰ ਹੈ ਰੱਖੇ ਸ਼ਰਨ ਸੱਚੇ ਕੀ ਤੱਕੇ ਪਰਮੇਸ਼ਰ ਆਪ ਹੋਆ ਰਖਵਾਲਾ ਸਾਧ ਸਹਿ ਸੁਖਨ ਮੈਂ ਉਪਜੇ ਮਨ ਹੋਵਾ ਸਦਾ ਸੁਖਾਂ ਨਾ ਰਹਾ ਹਰ ਹਰ ਨਾਮ ਦੀਉ ਦਾਰੂ ਤਿੰਨ ਸਗਲੇ ਰੋਕ ਬਿਜਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੇ ਬਾਸ ਸੁਵਾਰੀ ਪ੍ਰਭ ਆਪਣਾ ਬਿਰਦ ਸਮਾਰੇ ਆਮਰਾ ਗੁਣ eb ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਉ ਸਾਖੀ ਤਿੰਨ ਸਗਲੇ ਲਾਜ ਰੱਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਵਲ ਮਹੱਲਾ ਪੰਜਵਾਂ ਅੱਗੇ ਪਾਛੈ ਕੁਸਲ ਪਿਆ ਗੁਰਪੂਰੈ ਪੂਰੀ ਸਾ ਰਾਖੀ ਪਾਰ ਬ੍ਰਹਮ ਪ੍ਰਾ ਕੀਨੀ ਮੈਂ ਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਂਤ ਸਹਿਜ ਆਨੰਦ ਗੁਣ ਗਾਏ ਦੂਤ ਦੁਸ਼ਟ ਸਭ ਹੋਏ ਖਿਆ ਗੁਨੇ ਅਬ ਗੁਣ ਪ੍ਰਭ ਕਛ ਨ ਵਿਚਾਰੇਉ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਚੋਤੇ ਅਬ ਨਾਸੀ ਨਾਨਕ ਉੱਚੇ ਰਹਿ ਹਰ ਕੀ ਜਿਆ ਗੁਨੇ ਅਬ ਗੁਣ ਪ੍ਰਭ ਕਛ ਨ ਵਿਚਾਰੇਉ ਕਰ ਕਿਰਪਾ ਆਪਣਾ ਕਰਨਿਆ ਤੋਲ ਵਡਾਈਆਂ ਚੁੱਤੇ ਅਬਨਾਸੀ ਨਾਨਕ ਉੱਚ ਰਹਿ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ